ਅੱਜ ਦਾ ਵਿਸ਼ਾ ਜਿਹੜਾ ਮੁੱਖ ਇਹ ਹੈ ਜੀ ਕਿ ਜਿਹੜਾ ਸੁਖਬੀਰ ਬਾਦਲ ਨੇ ਬੰਦ ਲਿਫਾਫੇ 'ਚ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਉਹ ਸਬਮਿਟ ਕੀਤੀ ਹੈ ਰਿਪਲਾਈ, ਉਹ ਸੰਬੰਧ ਵਿੱਚ ਹੈ। ਉਹਦੇ ਵਿੱਚ ਅਸੀਂ ਸਭ ਤੋਂ ਪਹਿਲੀ ਗੱਲ ਤਾਂ ਇਹ ਕਹਿਣੀ ਚਾਹੁੰਦੇ ਹਾਂ ਕਿ ਸਾਡੇ ਸਿੱਖਾਂ ਦਾ ਕੋਈ ਸਿਧਾਂਤ ਇਹ ਹੈ ਹੀ ਨਹੀਂ ਕਿ ਬੰਦ ਲਿਫਾਫਿਆਂ 'ਚ ਗੱਲ ਹੋਵੇ। ਸਾਡਾ ਸਿਧਾਂਤ ਹੈ ਕਿ ਗੁਰੂ 19 ਵਿਸਵੇ ਹੈ, ਸੰਗਤ 20 ਵਿਸਵੇ ਹੈ। ਖਾਲਕ ਖਲਕ ਖਲਕ ਮੈਂ ਖਾਲਕ, ਇਹ ਸਾਡੇ ਗੁਰਬਾਣੀ 'ਚ ਹੈ।
1997 ਦੇ ਵਿੱਚ ਇਹਨਾਂ ਨੇ ਚੋਣ ਵਾਅਦਾ ਕੀਤਾ ਸੀ ਕਿ ਜੇ ਸਾਡੀ ਸਰਕਾਰ ਬਣ ਗਈ, ਜਿਨ੍ਹਾਂ ਨੇ ਝੂਠੇ ਮੁਕਾਬਲੇ ਕੀਤੇ ਹੈ, ਸਿੱਖ ਨੌਜਵਾਨ ਜਿਹੜੇ ਆ ਝੂਠੇ ਪੁਲਿਸ ਮੁਕਾਬਲੇ 'ਚ ਮਾਰੇ ਆ, ਉਹਨਾਂ ਦੇ ਅਸੀਂ ਕਮਿਸ਼ਨ ਬਿਠਾ ਕੇ ਇਨਕੁਆਇਰੀ ਕਰਵਾ ਕੇ ਜਿਹੜੇ ਹੈ ਦੋਸ਼ੀਆਂ ਨੂੰ ਸਜ਼ਾ ਦੇਵਾਂਗੇ।
ਅੱਜ ਦਾ ਵਿਸ਼ਾ ਜਿਹੜਾ ਮੁੱਖ ਇਹ ਹੈ ਜੀ ਕਿ ਜਿਹੜਾ ਸੁਖਬੀਰ ਬਾਦਲ ਨੇ ਬੰਦ ਲਿਫਾਫੇ 'ਚ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਉਹ ਸਬਮਿਟ ਕੀਤੀ ਹੈ ਰਿਪਲਾਈ, ਉਹ ਸੰਬੰਧ ਵਿੱਚ ਹੈ। ਉਹਦੇ ਵਿੱਚ ਅਸੀਂ ਸਭ ਤੋਂ ਪਹਿਲੀ ਗੱਲ ਤਾਂ ਇਹ ਕਹਿਣੀ ਚਾਹੁੰਦੇ ਹਾਂ ਕਿ ਸਾਡੇ ਸਿੱਖਾਂ ਦਾ ਕੋਈ ਸਿਧਾਂਤ ਇਹ ਹੈ ਹੀ ਨਹੀਂ ਕਿ ਬੰਦ ਲਿਫਾਫਿਆਂ 'ਚ ਗੱਲ ਹੋਵੇ। ਸਾਡਾ ਸਿਧਾਂਤ ਹੈ ਕਿ ਗੁਰੂ 19 ਵਿਸਵੇ ਹੈ, ਸੰਗਤ 20 ਵਿਸਵੇ ਹੈ। ਖਾਲਕ ਖਲਕ ਖਲਕ ਮੈਂ ਖਾਲਕ, ਇਹ ਸਾਡੇ ਗੁਰਬਾਣੀ 'ਚ ਹੈ। ਅਤੇ ਖਲਕ ਜਿਹੜੀ ਆਪਣਾ ਖਾਲਕ ਹੈ ਉਹ ਖਲਕ ਵਿੱਚ ਵਸਦਾ ਹੈ ਅਤੇ ਖਲਕ ਨੇ ਆਪਣਾ ਫੈਸਲਾ ਦੇ ਦਿੱਤਾ ਹੈ। ਉਹਨਾਂ ਨੇ ਅਕਾਲੀ ਦਲ ਨੂੰ 2017 ਤੋਂ ਲੈ ਕੇ 2024 ਤੱਕ ਆਪਣਾ ਫੈਸਲਾ ਦੇ ਦਿੱਤਾ ਹੈ। ਉਹਨਾਂ ਨੇ ਇਹਨੂੰ ਰਿਜੈਕਟ ਕਰ ਦਿੱਤਾ ਹੈ। ਹੁਣ ਜਿਹੜੀ ਲਾਸਟ ਜਿਹੜੀ ਇਲੈਕਸ਼ਨ ਹੋਈ ਹੈ ਉਹਦੇ ਵਿੱਚ ਇਹਨਾਂ ਨੂੰ 734 ਵੋਟਾਂ ਪਈਆਂ ਅਤੇ ਬਹੁਜਨ ਸਮਾਜ ਪਾਰਟੀ ਕਹਿੰਦੀ ਹੈ ਕਿ 700 ਸਾਡੀਆਂ, 34 ਇਹਦੀਆਂ, ਅਤੇ ਹੁਣ ਇਸ ਤੋਂ ਵੱਡੀ ਗਿਰਾਵਟ ਹੋਰ ਕੀ ਹੋ ਸਕਦੀ? ਅਤੇ ਸੰਗਤ ਨੇ ਜੋ ਫੈਸਲਾ ਦੇ ਦਿੱਤਾ ਸੀ ਜਥੇਦਾਰ ਸਾਹਿਬ ਨੂੰ ਉਸ ਸੰਬੰਧ ਵਿੱਚ ਕਿ ਜੇ ਤੁਸੀਂ ਆਖੋ ਵੀ ਅਸੀਂ ਤੁਹਾਨੂੰ ਸਲਾਹ ਨਹੀਂ ਦੇ ਸਕਦੇ, ਸਲਾਹ ਅਸੀਂ ਇਸ ਕਰਕੇ ਦੇ ਸਕਦੇ ਹਾਂ ਕਿ ਇਹ ਵੀ ਸਾਡਾ ਸਿਧਾਂਤ ਹੈ। ਨਾਨਕ ਕਿਛ ਕਹੀਐ ਜਬ ਲਗ ਦੁਨੀਆ ਰਹੀਐ, ਨਾਨਕ ਕਿਛ ਸੁਣੀਐ ਕਿਛ ਕਹੀਐ। ਇਹ ਸਾਡੀ ਗੁਰੂ ਨਾਨਕ ਦਾ ਸਾਡਾ ਸਿਧਾਂਤ ਹੈ। ਅਸੀਂ ਉਸ ਸਿਧਾਂਤ ਦੇ ਮੁਤਾਬਕ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਜਿਨ੍ਹਾਂ ਨੂੰ ਸੰਗਤ ਨੇ ਰਿਜੈਕਟ ਕਰਤਾ, ਉਹਨਾਂ ਦੀਆਂ ਰਿਪਲਾਈਜ਼ ਜਿਹੜੀਆਂ ਨੇ ਉਹ ਬੰਦ ਲਿਫਾਫਿਆਂ 'ਚ ਨਹੀਂ ਲਈਆਂ ਜਾਂਦੀਆਂ ਹੁੰਦੀਆਂ। ਪਹਿਲੀ ਗੱਲ ਤਾਂ ਇਸ ਬੰਦ ਲਿਫਾਫੇ ਨੂੰ ਓਪਨ ਕਰੋ ਔਰ ਉਹਨੂੰ ਜਿਸ ਤਰ੍ਹਾਂ ਕਿ ਅਕਾਲ ਤਖਤ ਦੀ ਮਰਿਆਦਾ ਰਹੀ ਹੈ, ਮਹਾਰਾਜਾ ਰਣਜੀਤ ਸਿੰਘ ਇੱਕ ਡਿਕਟੇਟਰ ਸੀ, ਤਾਨਾਸ਼ਾਹ ਸੀ, ਲੇਕਿਨ ਉਹ ਵੀ ਅਕਾਲ ਤਖਤ ਉੱਤੇ ਪੇਸ਼ ਹੋਇਆ। ਪੇਸ਼ ਹੋਣ ਤੋਂ ਬਾਅਦ ਉਹਨੇ ਆਪਣੀ ਜਿਹੜਾ ਲਾਹ ਕੇ ਆਪਣਾ ਜਿਹੜਾ ਵਰਦੀ ਸੀ ਉਹਦੀ ਲਾਹ ਕੇ ਉੱਥੇ ਪੇਸ਼ ਹੋਇਆ ਔਰ ਉਹਨੇ ਕਿਹਾ ਕਿ ਲਓ ਮੈਨੂੰ ਬੰਨ੍ਹ ਲਓ, ਮੈਂ ਤਿਆਰ ਹਾਂ ਕੋਰੜੇ ਖਾਣ ਨੂੰ।
ਤੇ ਕੋਰੜੇ ਮਾਰਨ ਤੋਂ ਪਹਿਲਾਂ ਜਥੇਦਾਰ ਅਕਾਲੀ ਫੂਲਾ ਸਿੰਘ ਨੇ ਕਿਹਾ ਵੀ ਜਾ, ਹੁਣ ਤੈਨੂੰ ਮਾਫ ਕੀਤਾ ਕਿ ਤੂੰ ਆਪਣਾ ਗੁਨਾਹ ਮੰਨ ਲਿਆ, ਪਰ ਅੱਗੇ ਤੋਂ ਇਹ ਗੁਨਾਹ ਨਹੀਂ ਹੋਣਾ ਚਾਹੀਦਾ। ਪਰ ਇੱਥੇ ਤਾਂ ਬੰਦ ਲਿਫਾਫਿਆਂ 'ਚ ਤੇ ਅੰਦਰ ਕਮਰਿਆਂ 'ਚ ਸਾਰਾ ਕੁਝ ਹੋ ਰਿਹਾ, ਗਲਤ ਹੈ। ਅਸੀਂ ਕਹਿੰਦੇ ਹਾਂ ਇਹ ਸਿਧਾਂਤਹੀਣ ਗੱਲ ਹੈ। ਜਥੇਦਾਰ ਜੀ, ਇਸ ਗੱਲ ਤੇ ਨਾ ਪਾਓ। ਅਕਾਲ ਤਖਤ ਸਾਹਿਬ ਦੀ ਮਰਿਆਦਾ ਬਹੁਤ ਵੱਡੀ ਹੈ। ਇਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦਾ ਬਣਾਇਆ ਹੋਇਆ ਤਖਤ ਹੈ ਤੇ ਉਹਨਾਂ ਦੀ ਕੀਤੀ ਹੋਈ ਇਹ ਸ਼ੁਰੂਆਤ ਹੈ। ਉਹਨਾਂ ਨੇ ਜਦੋਂ ਸਾਡੇ ਤੇ ਪਾਬੰਦੀਆਂ ਸੀ ਵੀ ਤੁਸੀਂ ਦੋ ਕਿਰਪਾਨਾਂ, ਇੱਕ ਕਿਰਪਾਨ ਵੀ ਨਹੀਂ ਪਾ ਸਕਦੇ, ਤੁਸੀਂ ਸਿਰ ਤੇ ਪੱਗ ਨਹੀਂ ਬੰਨ੍ਹ ਸਕਦੇ, ਕਲਗੀ ਨਹੀਂ ਲਾ ਸਕਦੇ, ਇਹ ਮੁਗਲ ਰਾਜ ਵੇਲੇ ਸਾਡੇ ਤੇ ਪਾਬੰਦੀਆਂ ਸੀ। ਪਰ ਗੁਰੂ ਹਰਗੋਬਿੰਦ ਸਾਹਿਬ ਨੇ ਉਸ ਤਖਤ ਉੱਤੇ ਬੈਠ ਕੇ ਕਿਹਾ ਵੀ ਅੱਜ ਇੱਕ ਨਹੀਂ, ਮੈਂ ਦੋ ਕਿਰਪਾਨਾਂ ਪਹਿਨੂੰਗਾ, ਇੱਕ ਮੀਰੀ ਦੀ, ਇੱਕ ਪੀਰੀ ਦੀ। ਤੇ ਇਹ ਸਾਡਾ ਸਿਧਾਂਤ ਹੈ, ਅਸੀਂ ਤਾਂ ਲੜੇ ਹਾਂ। ਪਰ ਤੁਸੀਂ ਇੱਕ ਛੋਟੀ ਜਿਹੀ ਹੁਕਮਰਾਨ ਜਿਹਦੇ ਪੱਲੇ ਹੀ ਕੁਛ ਨਹੀਂ, ਜਿਹਦੇ ਮਤਲਬ ਸ਼੍ਰੋਮਣੀ ਕਮੇਟੀ 'ਚ ਤਾਂ ਚਾਰ ਬੰਦੇ ਉਹਦੀ ਗੱਲ ਮੰਨਦੇ ਆ, ਤੁਸੀਂ ਉਹਦੇ ਮਗਰ ਲੱਗ ਕੇ ਕਿਉਂ ਇਹ ਗੱਲਾਂ ਕਰਦੇ ਆ? ਅਸੀਂ ਤੁਹਾਨੂੰ ਬੇਨਤੀ ਕਰਨ ਲੱਗੇ ਹਾਂ ਕਿ ਤੁਹਾਡਾ ਰੁਤਬਾ ਬਹੁਤ ਵੱਡਾ, ਆਪਣੇ ਰੁਤਬੇ ਨੂੰ ਪਛਾਣੋ, ਆਪਣੇ ਰੁਤਬੇ ਦੀ ਜਿਹੜੀ ਮਰਿਆਦਾ ਕਾਇਮ ਰੱਖੋ ਔਰ ਉਸ ਮਰਿਆਦਾ ਦੇ ਤਹਿਤ ਇਸ ਬੰਦੇ ਨੇ ਜਿਹੜੇ ਗੁਨਾਹ ਕੀਤੇ ਹੈ, ਹੁਣ ਇਹਦੇ ਗੁਨਾਹ ਦੀ ਗੱਲ ਕਰਦੇ ਹਾਂ। ਇੱਕ ਗੱਲ ਬੜੀ ਸਪਸ਼ਟ ਹੈ ਕਿ ਜਿਹੜੇ ਦੋਸ਼ ਉਹਨਾਂ ਨੇ ਲਾਏ ਹੈ, ਜਿਨ੍ਹਾਂ ਜਿਨ੍ਹਾਂ ਨੇ ਪਹਿਲਾਂ ਜਾ ਕੇ ਆਪਣੀ ਗਲਤੀ ਮੰਨੀ ਕਿ ਸਾਡੀ ਗਲਤੀ ਇੰਨੀ ਹੈ ਕਿ ਅਸੀਂ ਚੁੱਪ ਰਹੇ, ਅਸੀਂ ਬੋਲੇ ਨਹੀਂ, ਤੇ ਉਹਨਾਂ ਨੇ ਆਪਦੀ ਗਲਤੀ ਮੰਨੀ ਹੈ। ਤੇ ਜਿਹੜੇ ਬੰਦੇ ਨੇ ਦਸਤਖਤ ਕਰਕੇ ਸੁਮੇਧ ਸੈਣੀ ਵਰਗੇ ਜ਼ਾਬਰ ਬੰਦੇ ਨੂੰ ਨਿਯੁਕਤ ਕੀਤਾ, ਉਹ ਤੁਸੀਂ ਵੀ, ਮੈਂ ਐਜ਼ ਏ ਐਡਵੋਕੇਟ ਤਾਂ ਤੁਹਾਨੂੰ ਇਹ ਗੱਲ ਦੱਸਦਾ ਕਿਉਂਕਿ ਤੁਸੀਂ ਸਾਰੇ ਪੜ੍ਹੇ ਲਿਖੇ ਹੋ, ਬਈ ਹੋਮ ਮਿਨਿਸਟਰ ਦੇ ਦਸਤਖਤਾਂ ਤੋਂ ਬਿਨਾਂ ਡੀਜੀਪੀ ਨਿਯੁਕਤ ਨਹੀਂ ਹੋ ਸਕਦਾ, ਤੇ ਡੀਜੀਪੀ ਨਿਯੁਕਤ ਕੀਤਾ ਸੁਖਬੀਰ ਬਾਦਲ ਨੇ। ਇਹ ਤੋਂ ਵੱਡੀ ਹੋਰ ਪ੍ਰਮਾਣ ਕੀ ਹੋ ਸਕਦਾ ਹੈ? ਤੇ ਜਿਸ ਬੰਦੇ ਨੇ ਇੰਨੇ ਬੰਦੇ ਮਾਰੇ ਔਰ ਜਿਹੜਾ ਗੁਰੂ ਗੋਬਿੰਦ ਸਿੰਘ ਦਾ ਨਾਂ ਸੁਣ ਕੇ ਰਾਜੀ ਨਹੀਂ ਸੀ, ਉਸ ਵਿਅਕਤੀ ਨੂੰ ਤੁਸੀਂ ਡੀਜੀਪੀ ਨਿਯੁਕਤ ਕੀਤਾ ਹੈ ਔਰ ਤੁਹਾਡੇ ਦਸਤਖਤਾਂ ਨਾਲ ਨਿਯੁਕਤ ਹੋਇਆ, ਐਡਾ ਵੱਡਾ ਗੁਨਾਹ। ਫਿਰ ਤੁਸੀਂ ਜੋ ਉੱਥੇ ਹੋਇਆ ਹੈ, ਦੇਖੋ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਅਜੇ ਗੱਦੀ ਨਹੀਂ ਸੀ ਮਿਲੀ, ਅਸੀਂ ਲਿਖਿਆ ਪੱਤਰ 'ਚ ਵੀ ਲਿਖਿਆ, ਗੁਰੂ ਅਰਜਨ ਦੇਵ ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਨੂੰ ਅਜੇ ਗੱਦੀ ਨਹੀਂ ਸੀ ਮਿਲੀ ਜਦੋਂ ਪ੍ਰਕਾਸ਼ ਕੀਤਾ ਲਿਆ ਕੇ ਹਰਿਮੰਦਰ ਸਾਹਿਬ 'ਚ। ਉਦੋਂ ਉਹਨਾਂ ਨੇ ਕਿਹਾ, ਕਿਉਂਕਿ ਉਹਦੇ ਵਿੱਚ ਅੰਕਿਤ ਹੈ, ਗੁਰੂ ਗ੍ਰੰਥ ਸਾਹਿਬ 'ਚ ਅੰਕਿਤ ਹੈ, ਪੋਥੀ, ਉਦੋਂ ਪੋਥੀ ਸੀ ਨਾ ਜੀ, ਗੁਰੂ ਤੇ ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਣਾਇਆ, ਪੋਥੀ ਪਰਮੇਸ਼ਰ ਕਾ ਥਾਨ, ਇਹ ਪਰਮੇਸ਼ਰ ਦੀ ਥਾਂ ਦੇ ਉੱਤੇ ਹੈ, ਪਰਮੇਸ਼ਰ ਦਾ ਰੂਪ ਹੈ ਗੁਰੂ ਗ੍ਰੰਥ ਸਾਹਿਬ। ਤੇ ਜਿਸ ਸਾਡਾ ਖੋਤੀ ਪੰਥਕ ਸਰਕਾਰ ਹੋਵੇ ਤੇ ਉਹਦੇ ਵਿੱਚ ਸਾਡੇ ਪਰਮੇਸ਼ਰ ਰੂਪੀ ਗੁਰੂ ਨੂੰ ਪੱਤਰੇ ਪਾੜ ਕੇ ਗਲੀਆਂ 'ਚ ਰੋਲਿਆ ਜਾਵੇ, ਤੇ ਉਦੋਂ ਇਹ ਕਹਿਣ, ਇਹਨਾਂ ਦਾ ਪਿਓ ਬਾਪ ਜਿਹੜਾ ਨਹੀਂ ਰਿਹਾ, ਉਹ ਇਹ ਗੱਲ ਕਹਿੰਦਾ ਕਿ ਇੱਥੇ ਕੀੜੀ ਵੀ ਤੁਰਦੀ ਹੈ ਤਾਂ ਮੈਨੂੰ ਪਤਾ ਲੱਗ ਜਾਂਦਾ ਹੈ, ਤੇ ਇੱਥੇ ਇੰਨਾ ਕੁਝ ਹੋ ਗਿਆ ਔਰ ਗੁਰੂ ਗ੍ਰੰਥ ਸਾਹਿਬ ਦਾ ਅਪਮਾਨ ਹੋ ਗਿਆ, ਇਹਨਾਂ ਨੂੰ ਪਤਾ ਨਹੀਂ ਲੱਗਿਆ। ਔਰ SIT ਦਾ ਜਿਹੜਾ ਉਦੋਂ ਇਹਨਾਂ ਨੇ ਨਿਯੁਕਤ ਕੀਤਾ ਸੀ, ਇਹਨਾਂ ਨੇ ਕੀਤਾ ਸੀ ਕਟੜਾ, ਉਹ ਕਹਿ ਕੇ ਗਿਆ, ਅਸੀਂ ਕਹਿੰਦੇ ਸੀ ਵੀ ਮੈਂ ਫੜ ਲਏ ਸਾਰੇ, ਪਰ ਮੈਨੂੰ ਕਹਿੰਦੇ ਸੀ ਚੁੱਪ ਰਹਿ। ਇਹਨਾਂ ਨੇ ਜਾਣ ਕੇ ਬਚਾਏ। ਔਰ ਐਡੇ ਵੱਡੇ ਗੁਨਾਹ ਕਰਨ ਵਾਲੇ ਜਿਨ੍ਹਾਂ ਨੇ ਸਾਡੇ ਗੁਰੂ ਗ੍ਰੰਥ ਸਾਹਿਬ ਨੂੰ ਰੋਲਿਆ, ਗੋਲੀ ਚਲਾ ਕੇ ਦੋ ਸਿੰਘਾਂ ਨੂੰ ਸ਼ਹੀਦ ਕੀਤਾ, ਉਹ ਵੀ ਸਿੱਖਾਂ ਨੂੰ, ਕਿਸੇ ਹੋਰ ਨੂੰ ਨਹੀਂ, ਸਿੱਖ ਨੌਜਵਾਨਾਂ ਨੂੰ ਜਿਹੜੇ ਲੰਗਰ ਛਕਾ ਰਹੇ ਸੀ ਉਹਨਾਂ ਨੂੰ ਸ਼ਹੀਦ ਕੀਤਾ। ਐਡੇ ਵੱਡੇ ਗੁਨਾਹ ਕਰਨ ਵਾਲਿਆਂ ਨੂੰ ਤੁਸੀਂ ਕਿਵੇਂ ਮਾਫ ਕਰ ਦਿਓਗੇ? ਭਾਂਡੇ ਮਾਂਜਣੇ ਜਾਂ ਉਹ ਕਰਨੇ ਕੋਈ ਸਜ਼ਾ ਨਹੀਂ। ਅਸੀਂ ਰੋਜ਼ ਸੇਵਾ ਕਰਦੇ ਹਾਂ, ਅਸੀਂ ਲੋਕ ਆਪ ਜਾਂਦੇ ਹਾਂ, ਇੱਥੇ ਵੀ ਜਾਂਦੇ ਹਾਂ, ਕਿਲ੍ਹਾ ਸਾਹਿਬ ਜਾਂਦੇ ਹਾਂ, ਹੋਰ ਗੁਰਦੁਆਰਿਆਂ 'ਚ ਜਾਂਦੇ ਹਾਂ, ਬਰਤਨ ਵੀ ਸਾਫ਼ ਕਰਦੇ ਹਾਂ, ਜੋੜੇ ਖਾਨੇ 'ਚ ਵੀ ਜਾ ਕੇ ਸੇਵਾ ਕਰਦੇ ਹਾਂ। ਬਹੁਤ ਸਾਰੇ ਵਕੀਲ ਹੈ ਜਿਹੜੇ ਉੱਥੇ ਜਾ ਕੇ ਸੇਵਾ ਕਰਦੇ। ਹੁਣ ਉਹ ਕੀ ਉਹ ਤਨਖਾਹ ਭੁਗਤ ਰਹੇ ਆ?
ਤੁਸੀਂ ਮੀਡੀਆ ਰਾਹੀਂ ਅਪੀਲ ਕਰੋਗੇ ਜਾਂ ਮਿਲ ਕੇ ਵੀ ਆਓਗੇ ਇਸ ਵਿਸ਼ੇ ਦੇ ਉੱਤੇ?
ਨਹੀਂ, ਅਸੀਂ ਪੱਤਰ ਉਹਨਾਂ ਨੂੰ ਭੇਜ ਦਿੱਤਾ ਹੈ,
ਅੱਛਾ,
ਠੀਕ ਹੈ,
ਇਹ ਬਾਈ ਪੋਸਟ ਭੇਜ ਦਿੱਤਾ ਉਹਨਾਂ ਨੂੰ।
ਬਾਈ ਪੋਸਟ
ਠੀਕ ਹੈ ਜੀ,
ਅਤੇ ਅਸੀਂ ਜਿਹੜੇ ਤਖਤ ਸ੍ਰੀ ਦਮਦਮਾ ਸਾਹਿਬ ਜਥੇਦਾਰ ਨੂੰ ਆਪ ਦੇਣ ਜਾ ਰਹੇ ਹਾਂ।
ਦਮਦਮਾ ਸਾਹਿਬ ਇੱਥੇ ਮਿਲਾਂਗੇ,
ਠੀਕ ਹੈ,
ਆਹ ਤੁਹਾਡੀ ਪ੍ਰੈਸ ਕਾਨਫਰੰਸ ਤੋਂ ਬਾਅਦ ਅਸੀਂ ਆਪ ਦੇਣ ਜਾ ਰਹੇ ਹਾਂ।
ਠੀਕ ਹੈ।
ਅਤੇ ਤੁਹਾਡੇ ਰਾਹੀਂ ਜਿਹੜਾ ਹੈ ਅੱਜ ਸਭ ਤੋਂ ਵੱਡਾ ਜਿਹੜਾ ਯੁੱਗ ਆ ਮੀਡੀਆ ਦਾ ਹੈ, ਅਸੀਂ ਤੁਹਾਡੇ ਰਾਹੀਂ ਤਾਂ ਅਪੀਲ ਕਰਨੀ ਚਾਹੁੰਦੇ ਹਾਂ ਕਿ ਤੁਸੀਂ ਜੇ ਇਹਨੂੰ ਸਹੀ ਸਾਡੀ ਮਦਦ ਕਰੋ ਕੌਮ ਦੀ, ਵੀ ਸਾਡੇ ਇੱਕ ਧਰਮ ਉੱਤੇ ਹਮਲੇ ਹੋਏ ਹੈ ਅਤੇ ਅੱਜ ਉਸ ਹਮਲਿਆਂ ਦਾ ਜਵਾਬ ਅਕਾਲ ਤਖਤ ਦੇ ਜਥੇਦਾਰ ਕਰ ਸਕਦੇ ਹੈ, ਅਤੇ ਅਸੀਂ ਉਹਨਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਵੀ ਤੁਹਾਡੇ ਰਾਹੀਂ, ਤੁਹਾਡੇ ਜ਼ਰੀਏ ਰਾਹੀਂ।
ਨਹੀਂ, ਤੁਸੀਂ ਇੱਕ ਪਾਸੇ ਪੱਤਰ ਜਿਹੜਾ ਕਲਚਰ ਚੱਲ ਰਿਹਾ ਉਹਦਾ ਵਿਰੋਧ ਕਰ ਰਹੇ ਹੋ, ਦੂਜੇ ਪਾਸੇ ਤੁਸੀਂ ਆਪ ਹੀ ਪੱਤਰ ਰਾਹੀਂ ਅਪੀਲ ਕਰ ਰਹੇ ਹੋ।
ਨਹੀਂ, ਪੱਤਰ ਦਾ ਵਿਰੋਧ ਅਸੀਂ ਨਹੀਂ ਕੀਤਾ। ਅਸੀਂ ਲਿਖਤੀ ਫੈਸਲਾ ਉਹਨਾਂ ਤੋਂ ਲਿਖਤੀ ਜਵਾਬ ਮੰਗਣਾ ਗਲਤ ਨਹੀਂ ਹੈ, ਲੇਕਿਨ ਲਿਖਤੀ ਬੰਦ ਲਿਫਾਫੇ 'ਚ ਦੇਣਾ ਅਤੇ ਉਹਨੂੰ ਪਬਲਿਕਲੀ ਨਾ ਕਰਨਾ, ਸੰਗਤ ਦੇ ਸਾਹਮਣੇ ਪੇਸ਼ ਨਾ ਕਰਨਾ, ਇਹ ਸਾਡੇ ਸਿਧਾਂਤ ਹੈ।
ਹੂੰ ਹੂੰ
ਅਸੀਂ ਇਹ ਨਹੀਂ ਕਹਿੰਦੇ, ਅਸੀਂ ਤਾਂ ਅਜੇ ਉਹਨਾਂ ਨੂੰ
ਤੁਸੀਂ ਅੱਜ ਮਿਲਣ ਜਾ ਰਹੇ ਹੋ ਫਿਰ ਤਖਤ ਸਾਹਿਬ?
ਦਮਦਮਾ ਸਾਹਿਬ ਜਾਓ।
ਹਾਂਜੀ ਮਿਲਣ ਜਾ ਰਹੇ ਹਾਂ ਦਮਦਮਾ ਸਾਹਿਬ ਨੂੰ।
ਠੀਕ ਹੈ, ਧੰਨਵਾਦ।
ਹਾਂਜੀ
ਹਾਂਜੀ, ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਤੁਸੀਂ ਅੱਜ ਤਖਤ ਸ੍ਰੀ ਦਮਦਮਾ ਸਾਹਿਬ ਜਥੇਦਾਰ ਨੂੰ ਮਿਲਣ?
ਹਾਂ, ਗੁਰਕ੍ਰਿਪਾਲ ਸਰਦਾਰ ਗੁਰਕ੍ਰਿਪਾਲ ਸਿੰਘ ਨੇ ਕਾਫੀ ਗੱਲਾਂ ਦੱਸ ਦਿੱਤੀਆਂ ਤੇ ਮੈਂ ਦੱਸਦਾ ਵੀ ਇਸ ਦਾ ਜਿਹੜਾ ਗਿਰਾਵਟ ਦਾ ਮੁੱਢ ਕਿੱਥੋਂ ਵੱਜਿਆ। ਮੁੱਢ ਵੱਜਿਆ 1996 'ਚ, ਜਦੋਂ ਮੋਗਾ ਕਾਨਫਰੰਸ ਦੇ ਵਿੱਚ ਇਹਨਾਂ ਨੇ ਇੱਕ ਸ਼੍ਰੋਮਣੀ ਅਕਾਲੀ ਦਲ ਨੂੰ ਪੰਜਾਬੀ ਪਾਰਟੀ ਬਣਾਤਾ। ਇਹ ਅਕਾਲ ਤਖਤ 'ਤੇ ਇੱਕ ਗੁਰਮਤੇ ਨਾਲ ਮਤਲਬ ਜਿਹੜੀ ਹੈਗੀ ਆ ਸਥਾਪਿਤ ਹੋਈ ਸੀ। ਇਸ ਕਰਕੇ ਕੋਈ ਵੀ ਸਿਆਸੀ ਬੰਦਾ ਇਸ ਨੂੰ ਸ਼੍ਰੋਮਣੀ ਅਕਾਲੀ ਦਲ ਤੋਂ ਪੰਜਾਬੀ ਪਾਰਟੀ ਹੈ, ਸਭ ਤੋਂ ਮੁੱਢ ਜਿਹੜਾ ਇੱਥੋਂ ਵੱਜਿਆ। ਉਸ ਤੋਂ ਬਾਅਦ ਇਹਨਾਂ ਨੇ ਭਾਜਪਾ ਨਾਲ ਜਿਹੜਾ ਬਿਨਾਂ ਸ਼ਰਤ ਸਮਝੌਤੇ ਕੀਤੇ। ਪਹਿਲਾਂ ਜਿਨ੍ਹਾਂ ਮੰਗਾਂ ਵਾਸਤੇ ਮੋਰਚੇ ਲਾਉਂਦੇ ਰਹੇ, ਹਜ਼ਾਰਾਂ ਬੰਦਿਆਂ ਨੇ ਜੇਲ੍ਹਾਂ ਕੱਟੀਆਂ, ਸੈਂਕੜੇ ਸ਼ਹੀਦ ਵੀ ਹੋਏ, ਉਹ ਸਾਰਿਆਂ ਨੂੰ ਭੁਲਾ ਕੇ ਇੱਕ ਵੀ ਮੰਗ ਮਨਵਾਈ ਨਹੀਂ। ਜਦੋਂ ਸੱਤਾ 'ਚ ਹੁੰਦੇ ਸੀ ਕਿਸੇ ਵੀ ਮੰਗ ਬਾਰੇ ਇਹਨਾਂ ਨੇ ਨਹੀਂ ਗੱਲ ਕੀਤੀ। ਹਾਂ, ਜਦੋਂ ਸੱਤਾ ਤੋਂ ਬਾਹਰ ਹੁੰਦੇ ਆ ਤੇ ਉਸ ਟਾਈਮ ਦੇ ਉੱਤੇ ਇਹ ਜ਼ਰੂਰ ਥੋੜ੍ਹਾ ਬਹੁਤਾ ਬਿਆਨਬਾਜ਼ੀ ਕਰਦੇ ਆ, ਪਰ ਜਦੋਂ ਸੱਤਾ 'ਚ ਆ ਜਾਂਦੇ ਆ, ਜਦੋਂ ਇਹ ਕਰਵਾ ਸਕਦੇ ਆ, ਉਦੋਂ ਹੁੰਦੇ ਆ ਇਹ ਚੁੱਪ। ਅਤੇ ਉਸ ਤੋਂ ਇੱਕ ਮਤਲਬ ਤੀਜੀ ਗੱਲ ਹੈਗੀ ਆ ਕਿ 1997 ਦੇ ਵਿੱਚ ਇਹਨਾਂ ਨੇ ਚੋਣ ਵਾਅਦਾ ਕੀਤਾ ਸੀ ਕਿ ਜੇ ਸਾਡੀ ਸਰਕਾਰ ਬਣ ਗਈ, ਜਿਨ੍ਹਾਂ ਨੇ ਝੂਠੇ ਮੁਕਾਬਲੇ ਕੀਤੇ ਆ, ਸਿੱਖ ਨੌਜਵਾਨ ਜਿਹੜੇ ਆ ਝੂਠੇ ਪੁਲਿਸ ਮੁਕਾਬਲੇ 'ਚ ਮਾਰੇ ਆ, ਉਹਨਾਂ ਦੇ ਅਸੀਂ ਕਮਿਸ਼ਨ ਬਿਠਾ ਕੇ ਇਨਕੁਆਇਰੀ ਕਰਵਾ ਕੇ ਜਿਹੜੇ ਹੈ ਦੋਸ਼ੀਆਂ ਨੂੰ ਸਜ਼ਾ ਦੇਵਾਂਗੇ। ਪਰ ਜਦੋਂ ਸਰਕਾਰ ਬਣ ਗਈ ਤਾਂ ਉਦੋਂ ਬਿਲਕੁਲ ਉਧਰ ਚੁੱਪ ਹੋ ਗਏ। ਜੇ ਕੋਈ ਤੁਹਾਡੇ ਵਰਗਾ ਪੱਤਰ ਪੁੱਛ ਵੀ ਲੈਂਦਾ ਸੀਗਾ ਕਿ ਤੁਸੀਂ ਆਹ ਵਾਅਦਾ ਕੀਤਾ ਸੀ, ਉਦੋਂ ਕਹਿੰਦਾ ਸੀ ਜੀ ਹੁਣ ਦੱਬੇ ਹੋਏ ਮੁੱਦੇ ਨਾ ਵੜਨੋ ਪੱਟੋ, ਅਤੇ ਇੰਨੇ ਕਹੇ ਕਿ ਗੱਲ ਕਰਕੇ ਚੁੱਪ ਕਰ ਜਾਂਦਾ ਸੀ। ਇਹ ਇਸ ਦੀ ਮਤਲਬ ਵਿਸ਼ਵਾਸਘਾਤ ਜਿਹੜਾ ਹੈਗਾ ਸੀਗਾ ਉਹ।
ਤੁਸੀਂ ਮੌਜੂਦਾ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ? ਇਹ ਘਟਨਾਕ੍ਰਮ ਤਾਂ ਚਲੋ ਸਾਰਿਆਂ ਨੂੰ ਪਤਾ ਹੈ ਜੋ ਹੁਣ ਤੱਕ ਵਾਪਰਿਆ, ਮੌਜੂਦਾ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ?
ਹਾਂਜੀ ਹਾਂਜੀ
ਕਿਉਂਕਿ ਕੁਝ ਚੀਜ਼ਾਂ ਇਹ ਵੀ ਸਾਹਮਣੇ ਆ ਰਹੀਆਂ ਵੀ ਅਕਾਲੀ ਦਲ ਦੇ ਪੈਰਲਲ ਇੱਕ ਅਕਾਲੀ ਦਲ ਖੜਾ ਕਰਨ ਦੀ ਗੱਲ ਆਖੀ ਜਾ ਰਹੀ ਹੈ, ਉਸ ਨੂੰ ਕਿਵੇਂ ਦੇਖਦੇ ਹੋ?
ਹਾਂਜੀ, ਅਸੀਂ ਕਹਿ ਰਹੇ ਹਾਂ ਵੀ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਕਦੇ ਵੀ ਅਕਾਲੀ ਦਲ ਖੜਾ ਨਹੀਂ ਹੋ ਸਕਦਾ, ਕਿਉਂਕਿ ਇਹਨਾਂ ਦੀਆਂ ਬਹੁਤ ਵੱਡੀਆਂ ਬੱਜਰ ਗਲਤੀਆਂ ਜਿਹੜੀਆਂ ਕਿ ਨਹੀਂ ਹੋ ਸਕਦੀਆਂ, ਮਾਫ ਨਹੀਂ ਕੀਤੀਆਂ। ਜੇ ਇਹਨਾਂ ਨੇ ਮਾਫ ਕਰ ਦਿੱਤਾ, ਆਮ ਤੌਰ 'ਤੇ ਸੰਭਾਵਨਾ ਇਹੀ ਹੈ, ਤਾਂ ਹੀ ਇਸ ਨੂੰ ਇੱਥੇ ਕਾਨਫਰੰਸ ਕਰਨ ਦੀ ਲੋੜ ਪਈ ਹੈ, ਪੱਤਰ ਲਿਖਣ ਦੀ ਲੋੜ ਪਈ ਹੈ ਕਿ ਜਿਸ ਤਰ੍ਹਾਂ ਬੰਦ ਲਿਫਾਫੇ 'ਚ ਦਿੱਤਾ ਹੈ। ਪਹਿਲਾਂ ਵੱਡੇ ਬਾਦਲ ਨੇ ਜੋ ਪੱਤਰ ਲਿਖਿਆ ਸੀਗਾ ਅਕਾਲ ਤਖਤ ਦੇ ਜਥੇਦਾਰ ਨੂੰ, ਉਹ ਤੁਸੀਂ ਸਾਰਿਆਂ ਨੇ ਪੜ੍ਹਿਆ ਹੋਣਾ। ਉਹਦੇ 'ਚ ਇੱਕ ਵੀ ਗੱਲ ਨਹੀਂ ਹੈਗੀ, ਨਾ ਤਾਂ ਇਹਨੇ ਆਪਣਾ ਕੋਈ ਗੁਨਾਹ ਕਬੂਲ ਕੀਤਾ, ਨਾ ਕੋਈ ਹੋਰ ਦੱਸਿਆ। ਇਹ ਉਹਨਾਂ ਨੂੰ ਅਗਾਹ ਕਰ ਦਿੱਤਾ ਕਿ ਇਸ ਦੀਆਂ ਭਵਿੱਖ ਦੇ ਵਿੱਚ ਇਸ ਤਰ੍ਹਾਂ ਦੀਆਂ ਅਣਕਿਆਸੀ ਜਿਹੜੀਆਂ ਘਟਨਾਵਾਂ ਹੋਰ ਵਾਪਰ ਸਕਦੀਆਂ। ਜੇ ਤੁਹਾਨੂੰ ਮੁੱਖ ਮੰਤਰੀ ਨੂੰ ਪਤਾ ਵੀ ਹੋਰ ਵਾਪਰ ਸਕਦੀਆਂ, ਤਾਂ ਉਹਨੂੰ ਇਹ ਵੀ ਪਤਾ ਹੋਵੇਗਾ ਕੌਣ ਕਰ ਰਿਹਾ, ਤਾਂ ਉਹ ਇਹਨੇ ਮਤਲਬ ਕਿਉਂ ਨਹੀਂ ਉਹਨਾਂ ਨੂੰ ਅਰੈਸਟ ਕੀਤਾ ਜਿਹੜੇ ਕਰਨਾ ਚਾਹੁੰਦੇ ਸੀਗੇ, ਜਦੋਂ ਇਹਨੂੰ ਪਤਾ ਸੀ ਕਰਨਾ।
ਕਿਰਪਾਲ ਸਿੰਘ ਜੀ, ਇੱਕ ਪਿਛਲੇ ਦਿਨੀ MP ਨੇ ਜਿਹੜੇ ਫਰੀਦਕੋਟ ਤੋਂ, ਸੌਰੀ, ਸਰਬਜੀਤ ਸਿੰਘ, ਉਹਨਾਂ ਵੱਲੋਂ ਨਵਾਂ ਅਕਾਲੀ ਦਲ ਅੰਮ੍ਰਿਤਪਾਲ ਦੀ ਅਗਵਾਈ 'ਚ ਬਣਾਉਣ ਦੀ ਗੱਲ ਆਖੀ ਗਈ ਹੈ।
ਹਾਂਜੀ ਹਾਂ ਹਾਂਜੀ,
ਤੁਹਾਨੂੰ ਨਹੀਂ ਲੱਗਦਾ ਵੀ ਇਸ ਨਾਲ ਜਿਹੜੇ ਹੈਗੇ ਆ ਦੂਰੀਆਂ ਵਧਣਗੀਆਂ, ਕਿਉਂਕਿ ਆਪਸ ਵਿੱਚ ਪਹਿਲਾਂ ਹੀ ਖਿੱਚੋਤਾਣ ਸਿੱਖ ਕੌਮ ਦੇ ਵਿੱਚ ਬਹੁਤ ਜ਼ਿਆਦਾ ਚੱਲ ਰਹੀ ਹੈ?
ਜਦੋਂ ਸਾਡਾ ਮੌਜੂਦਾ ਅਕਾਲੀ ਦਲ ਟੋਟਲੀ ਫੇਲ ਹੋ ਗਿਆ ਤਾਂ ਹਰ ਇੱਕ ਨੇ ਸੋਚਣਾ ਹੈ ਕਿ ਅਸੀਂ ਨਵਾਂ ਅਕਾਲੀ ਦਲ ਬਣਾਈਏ।
ਹਾਂ,
ਵੈਸੇ ਹਾਂ ਬਹੁਤ ਬਣਿਆ, ਇਸ ਕਰਕੇ ਸਾਡੀ ਸੋਚ ਇਹ ਹੈ ਕਿ ਸਾਰੇ ਧੜਿਆਂ ਦੇ ਜਿਹੜੇ ਆ ਉਹ ਇਕੱਠੇ ਹੋ ਕੇ ਇੱਕ ਸਾਂਝਾ ਹੋਏ।
ਅਕਾਲੀ ਦਲ ਤਾਂ ਪਹਿਲਾਂ ਹੀ ਬਹੁਤ ਬਣੇ ਹੋਏ ਆ।
ਅਸੀਂ ਇਹ ਨਹੀਂ, ਦੇਖੋ, ਜੇ ਇਹ ਅਕਾਲ ਤਖਤ ਨੂੰ ਸੁਪਰੀਮ ਮੰਨਦੇ ਆ, ਬਾਕੀਆਂ ਬੰਦਿਆਂ ਨੂੰ ਦਬਾਉਣ ਵਾਸਤੇ ਜਿਹੜਾ ਹਮੇਸ਼ਾ ਅਕਾਲ ਤਖਤ ਦਾ ਉਹ ਸਹਾਰਾ ਲੈਂਦੇ ਆ, ਕਿਸੇ ਨੂੰ ਛੇਕ ਦਿੱਤਾ, ਕਿਸੇ ਨੂੰ ਕੁਛ ਕਰ ਦਿੱਤਾ, ਉਸ ਤਰ੍ਹਾਂ ਅਸੀਂ ਅਕਾਲ ਤਖਤ ਨੂੰ ਇਸ ਪੱਤਰ ਦੇ ਵਿੱਚ ਜਿਹੜੀ ਅਪੀਲ ਕੀਤੀ ਹੈ ਕਿ ਤੁਸੀਂ ਪਹਿਲੀ ਗੱਲ ਤਾਂ ਸੁਖਬੀਰ ਬਾਦਲ ਤੋਂ ਲਓ ਅਸਤੀਫਾ, ਉਸ ਤੋਂ ਬਾਅਦ ਇੱਕ ਜਿਹੜਾ ਸਰਬ ਸਾਂਝਾ ਸਾਰਿਆਂ ਨੂੰ ਜਿਹੜਾ ਪ੍ਰਵਾਨ ਹੋਵੇ ਉਸ ਤਰ੍ਹਾਂ ਦੇ ਬੰਦੇ ਨੂੰ ਅਗਵਾਈ ਸੌਂਪੋ।
ਇੱਕ ਮੰਚ ਤੇ ਇਕੱਠੇ ਕਿਵੇਂ ਹੋਣਗੇ? ਹਰ ਇੱਕ ਹੀ ਨਵੀਂ ਗੱਲ ਕਰਦਾ।
10 ਸਾਲ ਇਹਨਾਂ ਇਹ ਵੀ ਮਤਲਬ ਕੋਈ ਇਲੈਕਸ਼ਨ ਨਾ ਲੜ ਸਕਦਾ ਹੋਵੇ, ਕਿਉਂਕਿ ਜਿੰਨੀਆਂ ਵੀ ਕਮਜ਼ੋਰੀਆਂ ਆਈਆਂ,
ਤੁਸੀਂ ਮੁੱਖ ਤੌਰ ਤੇ ਮੰਗ ਇਹ ਕਰਦੇ ਵੀ ਚੋਣ ਨਾ ਲੜਨ।
ਹਾਂ ਚੋਣ ਨਾ ਲੜੇ, ਕਿਉਂਕਿ ਚੋਣ ਲੜਨ ਵਾਸਤੇ ਹੀ ਸਾਨੂੰ ਸੌਦਾ ਦੀਆਂ ਵੋਟਾਂ ਦੀ ਲੋੜ ਪੈਂਦੀ ਹੈ, ਚੋਣ ਲੜਨ ਵਾਸਤੇ ਨਿਰੰਕਾਰੀਆਂ ਦੀ ਲੋੜ ਪੈਂਦੀ ਹੈ, ਚੋਣ ਲੜਨ ਵਾਸਤੇ ਹੀ ਸਾਨੂੰ ਰਾਧਾ ਸੁਆਮੀਆਂ ਦੀ ਲੋੜ ਪੈਂਦੀ ਹੈ।
ਇਕੱਲੀ ਚੋਣ ਹੀ ਨਹੀਂ ਜੀ।
ਅਤੇ ਉਦੋਂ ਫਿਰ ਸਿੱਖਾਂ ਨੂੰ ਤਾਂ ਕਹਿੰਦੇ ਵੀ ਇਹ ਤਾਂ ਪੰਥਕ ਪਾਰਟੀ ਹੈ, ਸਾਨੂੰ ਵੋਟ ਆਏਗੀ ਆਏਗੀ, ਅਤੇ ਇਸ ਕਰਕੇ ਉਹਨਾਂ ਦੇ ਡੇਰਿਆਂ 'ਤੇ ਜਾਂਦੇ ਆ, ਇਹਨਾਂ ਨੂੰ ਪ੍ਰਫੁੱਲਿਤ ਕਰਦੇ ਆ।